ਉੱਥੇ ਭਾਈ ਮਰਦਾਨਾ ਜੀ ਲਾਗੇ ਹੋ ਕਰਕੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕੋਲ ਪਹੁੰਚਿਆ ਹੈ।
ਦੋਹਰੇ।
ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਮਰਿਆਦਾ ਪੁਰਸ਼ੋਤਮ ਜਾਣਦੇ ਨੇ ਵੱਡਿਆਂ ਦਾ ਸਤਿਕਾਰ ਕਿਵੇਂ ਕਰੀਦਾ ਹੈ। ਜਦੋਂ ਵੇਖਿਆ ਆਪਣੇ ਮਾਤਾ ਨੂੰ ਦੂਰੋਂ ਹੀ, ਇੱਕਦਮ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਪਣੇ ਮਾਤਾ ਦੇ ਸਤਿਕਾਰ ਦੇ ਵਿੱਚ ਖਲੋ ਗਏ ਨੇ। ਕੁਰਾਨ ਸ਼ਰੀਫ 'ਚ ਲਿਖਿਆ ਹੈ, ਕਹਿੰਦੇ ਨੇ ਮਾਤਾ ਪਿਤਾ ਦਾ ਇੰਨਾ ਸਤਿਕਾਰ ਕਰਨਾ ਚਾਹੀਦਾ ਹੈ, ਇੰਨਾ ਸਤਿਕਾਰ ਕਰਨਾ ਚਾਹੀਦਾ ਹੈ ਕਿ ਜੇ ਮਾਤਾ ਪਿਤਾ 1000 ਗਲਤੀਆਂ ਕਰਨ ਤਾਂ ਵੀ ਉਹਨਾਂ ਦੇ ਇੱਕ ਗਲਤੀ ਤੇ ਵੀ ਉਫ ਤੱਕ ਨਹੀਂ ਕਹਿਣਾ ਚਾਹੀਦਾ ਉਹਨਾਂ ਨੂੰ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਾਵਨ ਬਾਣੀ ਦਾ ਫਰਮਾਨ ਹੈ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਕਿਉਂ ਪੁੱਤਰ ਜੀ ਆਪਣੇ ਪਿਓ ਨਾਲ ਝਗੜਦਾ ਹੈ? ਜਿਹਨੇ ਤੈਨੂੰ ਵੱਡਿਆਂ ਕੀਤਾ, ਜਿਹਨੇ ਤੈਨੂੰ ਪਾਲਿਆ ਪੋਸਿਆ, ਉਹਨਾਂ ਦੇ ਨਾਲ ਝਗੜਾ ਕਰਨਾ, ਉੱਚੀ ਆਵਾਜ਼ 'ਚ ਬੋਲਣਾ, ਉਹਨਾਂ ਦੇ ਉੱਤੇ ਹੱਥ ਚੁੱਕਣਾ, ਉਹਨਾਂ ਨੂੰ ਗੰਦੇ ਮੰਦੇ ਬੋਲ ਬੋਲਣੇ, ਤਾਣੇ ਮਿਹਣੇ ਮਾਰਨੇ, ਇਹ ਵੱਡਾ ਪਾਪ ਹੈ। ਜਿਹੜਾ ਸਾਧ ਸੰਗਤ ਜੀ ਮਾਤਾ ਪਿਤਾ ਦਾ ਸਤਿਕਾਰ ਨਾ ਕਰੇ ਤੇ ਬਾਹਰ ਜਾ ਕਰਕੇ ਲੰਗਰ ਲਾਵੇ, ਉਹ ਲੰਗਰ ਗੁਰੂ ਨੂੰ ਪ੍ਰਵਾਨ ਨਹੀਂ। ਜਿਹੜਾ ਮਾਤਾ ਪਿਤਾ ਨੂੰ ਪੁੱਛੇ ਨਾ, ਜਲ ਨਾ ਪੁੱਛੇ, ਪ੍ਰਸ਼ਾਦਾ ਨਾ ਪੁੱਛੇ, ਮਾਤਾ ਪਿਤਾ ਦੀ ਸੇਵਾ ਨਾ ਕਰੇ ਤੇ ਬਾਹਰ ਜਾ ਕਰਕੇ ਗਰੀਬਾਂ ਦੀ ਸੇਵਾ ਕਰੇ, ਉਹ ਸੇਵਾ ਗੁਰੂ ਘਰ 'ਚ ਪ੍ਰਵਾਨ ਨਹੀਂ। ਇਸ ਕਰਕੇ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰੂ ਘਰ ਵਿੱਚ ਸਭ ਤੋਂ ਪਹਿਲਾਂ ਮਾਤਾ ਪਿਤਾ ਦਾ ਆਗਿਆਕਾਰੀ ਹੋਣਾ ਲਾਜ਼ਮੀ ਹੈ। ਮਾਤਾ ਪਿਤਾ ਦੀਆਂ ਗਲਤੀਆਂ ਵੇਖਣੀਆਂ ਸਾਡਾ ਕੰਮ ਨਹੀਂ ਹੈ, ਉਹਨਾਂ ਦੇ ਕਰਮ ਉਹਨਾਂ ਦੇ ਨਾਲ ਹੈ। ਸਾਡਾ ਕਰਮ ਹੈ ਉਹਨਾਂ ਦੀ ਇੱਜ਼ਤ ਕਰਨੀ, ਸਾਡਾ ਕਰਮ ਹੈ ਆਪਣੀ ਮਰਿਆਦਾ ਦੇ ਵਿੱਚ ਰਹਿਣਾ। ਜਿੰਨਾ ਹੋ ਸਕਦਾ ਹੈ ਓਨਾ ਵੱਧ ਤੋਂ ਵੱਧ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਨਾ। ਸਾਰੀ ਉਮਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ ਮਾਤਾ, ਮਾਤਾ ਤ੍ਰਿਪਤਾ ਜੀ, ਆਪਣੇ ਪਿਤਾ ਬਾਬਾ ਕਲਿਆਣ ਚੰਦ ਜੀ ਦੇ ਨਾਲ ਕਦੀ ਉੱਚੀ ਬੋਲ ਨਹੀਂ ਬੋਲੇ। ਸਾਰੀ ਉਮਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਦੋਂ ਸਾਧ ਸੰਗਤ ਜੀ ਪਿਤਾ ਜੀ ਨੇ ਚਪੇੜਾਂ ਮਾਰੀਆਂ ਨੇ, 20 ਰੁਪਈਏ ਦਾ ਲੰਗਰ ਸਾਧ ਸੰਗਤ ਜੀ ਗਰੀਬਾਂ ਨੂੰ ਖਵਾ ਕੇ ਆ ਗਏ। 20 ਰੁਪਏ ਉਸ ਸਮੇਂ ਦੇ ਬਹੁਤ ਹੁੰਦੇ ਸਨ, ਲੱਖਾਂ ਰੁਪਈਆਂ ਦੇ ਹਿਸਾਬ ਨਾਲ ਹੁੰਦੇ ਸਨ ਅੱਜ ਦੇ। ਉਸ ਸਮੇਂ ਦੇ 20 ਰੁਪਈਏ 500 ਸਾਲ ਪਹਿਲਾਂ ਦੀ ਗੱਲ ਹੈ। ਉਹ 20 ਰੁਪਈਏ ਪਿਤਾ ਜੀ ਨੇ ਦਿੱਤੇ ਸਨ ਵੀ ਜਾ ਕੋਈ ਵਧੀਆ ਵਪਾਰ ਕਰਕੇ ਆ, 20 ਰੁਪਈਏ ਨੂੰ 40 ਬਣਾ ਕੇ ਲਿਆ, 50 ਬਣਾ ਕੇ ਲਿਆ। ਤੇ ਉਹ 20 ਰੁਪਈਏ ਸਾਰੇ ਦੇ ਸਾਰੇ ਗਰੀਬਾਂ ਨੂੰ ਖਵਾ ਦਿੱਤੇ ਤੇ ਆਣ ਕੇ ਪਿਤਾ ਜੀ ਤੋਂ ਚਪੇੜਾਂ ਖਾਧੀਆਂ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ। ਪਰ ਚਪੇੜਾਂ ਖਾਣ ਤੋਂ ਬਾਅਦ ਵੀ ਕਦੀ ਸਾਧ ਸੰਗਤ ਜੀ ਉਫ ਨਹੀਂ ਕੀਤਾ। ਨੀਵੀਂ ਪਾ ਕਰਕੇ ਤੇ ਅੱਖਾਂ 'ਚੋਂ ਹੰਝੂ ਕੇਰਦੇ ਰਹੇ, ਪਰ ਪਿਤਾ ਜੀ ਨੂੰ ਕਦੀ ਪੁੱਠਾ ਜਵਾਬ ਨਹੀਂ ਦਿੱਤਾ, ਕਦੀ ਉੱਚੀ ਬੋਲ ਨਹੀਂ ਬੋਲੇ। ਹਮੇਸ਼ਾ ਆਪਣੇ ਮਾਤਾ ਪਿਤਾ ਦੇ ਭਗਤ ਰਹੇ ਨੇ, ਹਮੇਸ਼ਾ ਆਪਣੇ ਮਾਤਾ ਪਿਤਾ ਦਾ ਸਤਿਕਾਰ ਹੀ ਕੀਤਾ ਹੈ। ਜਿਹੜੇ ਮਾਤਾ ਪਿਤਾ ਦਾ ਸਤਿਕਾਰ ਨਹੀਂ ਨਾ ਕਰਦੇ, ਉਹ ਗੁਰੂ ਦਾ ਵੀ ਸਤਿਕਾਰ ਨਹੀਂ ਕਰਦੇ। ਜਿਹੜੇ ਆਪਣੇ ਮਾਤਾ ਪਿਤਾ ਦਾ ਸਤਿਕਾਰ ਨਹੀਂ ਕਰਦੇ, ਉਹਨਾਂ ਦੇ ਹਿਰਦੇ 'ਚ ਧਰਮ ਨਹੀਂ ਟਿਕਦਾ। ਜਿਹੜੇ ਆਪਣੇ ਮਾਤਾ ਪਿਤਾ ਦਾ ਸਤਿਕਾਰ ਨਹੀਂ ਕਰਦੇ, ਉਹ ਧਰਮੀ ਨਹੀਂ ਅਖਵਾ ਸਕਦੇ। ਇੱਕ ਬੱਚੀ ਸੀ ਸਾਧ ਸੰਗਤ ਜੀ 13-14 ਸਾਲ ਦੀ, ਇੰਗਲੈਂਡ ਦੀ, ਤੇ ਪਿਓ ਉਹਦਾ ਸ਼ਰਾਬੀ। ਤੇ ਇਹ ਸਾਧ ਸੰਗਤ ਜੀ ਘਰ ਦੇ ਵਿੱਚ ਉਹੋ ਜਿਹਾ ਮਾਹੌਲ ਸੀ, ਫਰਿੱਜ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ, ਮੀਟ ਦੀਆਂ ਬੋਤਲਾਂ। ਤੇ ਇਹ ਬੱਚੀ ਗੁਰੂ ਘਰ ਜਾਂਦੀ, ਉੱਥੇ ਇਹਨੂੰ ਚੰਗੀ ਸੰਗਤ ਪ੍ਰਾਪਤ ਹੋਈ। ਚੰਗੀ ਸੰਗਤ ਪ੍ਰਾਪਤ ਹੋਈ ਤੇ ਸਾਧ ਸੰਗਤ ਜੀ, ਉੱਥੇ ਗੁਰੂ ਘਰ ਇਹ ਨਿਤਨੇਮ ਸਿੱਖਣ ਲੱਗ ਪਈ। ਜਿਵੇਂ ਜਿਵੇਂ ਇਹਨੂੰ ਧਰਮ ਦਾ ਪਤਾ ਲੱਗਾ, ਤਿਵੇਂ ਤਿਵੇਂ ਪਿਓ ਦੇ ਨਾਲ ਨਫ਼ਰਤ ਵੱਧ ਗਈ ਵੀ ਪਿਓ ਮੇਰਾ ਸ਼ਰਾਬੀ ਹੈ, ਪਿਓ ਨੂੰ ਪੁੱਛਣਾ ਨਾ, ਪਿਓ ਵੱਲ ਵੇਖਣਾ ਨਾ, ਇਹ ਤਾਂ ਸ਼ਰਾਬੀ ਹੈ, ਇਹਨੂੰ ਕੀ ਪੁੱਛਣਾ ਹੈ। ਮੇਰੇ ਕੋਲ ਜਦੋਂ ਗੁਰਬਾਣੀ ਦੀ ਸੰਥਿਆ ਕਰਨ ਲੱਗ ਪਈ, ਅੱਖਰ ਨਾ ਤੁਰਨ, ਤੇ ਮੈਂ ਆਖਿਆ ਵੀ ਧੀਏ, ਬੱਚੀਏ, ਰਾਤ ਨੂੰ ਸੌਣ ਲੱਗਿਆਂ ਆਪਣੇ ਮਾਤਾ ਪਿਤਾ ਦੇ ਚਰਨਾਂ ਦੀ ਸੇਵਾ ਕਰਿਆ ਕਰ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਵੇਗੀ, ਗੁਰਬਾਣੀ ਛੇਤੀ ਜ਼ਬਾਨ ਤੇ ਚੜ੍ਹੇਗੀ, ਗੁਰਬਾਣੀ ਕੰਠ ਹੋਵੇਗੀ। ਘਰ ਦੇ ਵਿੱਚ ਜਿਹੜਾ ਪਰਮੇਸ਼ਰ ਹੈ ਉਹਦੀ ਸੇਵਾ ਕਰ। ਬਾਹਰ ਤਾਂ ਆਪਾਂ ਰੱਬ ਨੂੰ ਵੇਖਦੇ ਹਾਂ, ਘਰ ਦੇ ਵਿੱਚ ਜਿਹੜਾ ਰੱਬ ਹੈ ਉਹਨੂੰ ਆਪਾਂ ਵੇਖਦੇ, ਉਹਨੂੰ ਇਗਨੋਰ ਕਰਦੇ ਹਾਂ, ਇਹ ਕੀ ਹੈ ਤੇ ਛੇਤੀ ਗਲੋਂ ਲੱਥਣ ਚੰਗਾ ਆ। ਤੇ ਮੈਂ ਕਿਹਾ ਤੂੰ ਆਪਣੇ ਪਿਓ ਦੀ ਸੇਵਾ ਕਰਨੀ ਹੈ, ਪਿਓ ਦੀ ਮੁੱਠੀ ਚਾਪੀ ਕਰਨੀ ਹੈ। ਇੱਕਦਮ ਬਗੈਰ ਸੋਚੇ ਮੈਨੂੰ ਆਖਦੀ, ਉਹ ਤਾਂ ਸ਼ਰਾਬੀ ਹੈ, ਮੈਂ ਤਾਂ ਉਹਦੇ ਮੱਥੇ ਨਹੀਂ ਲੱਗਦੀ। ਮੈਂ ਕਿਹਾ ਹੁਣ ਤੂੰ ਮੇਰੀ ਗੱਲ ਸੁਣ ਵੀ ਤੂੰ ਅੱਜ ਦੇ ਦਿਨ ਜਾ ਕੇ ਆਪਣੇ ਪਿਓ ਦੇ ਚਰਨਾਂ ਦੀ ਸੇਵਾ ਕਰ। ਉਹ ਸ਼ਰਾਬੀ ਹੈ, ਉਹਦਾ ਕਰਮ ਉਹ ਆਪ ਭੋਗੇਗਾ, ਤੇਰੇ ਕਰਮ ਤੂੰ ਆਪ ਕਰ। ਤੇਰੇ ਕਰਮ ਇਹ ਹੈ ਕਿ ਤੂੰ ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਹੈ, ਇਹ ਗੁਰੂ ਦਾ ਹੁਕਮ ਹੈ। ਜਦੋਂ ਇਸ ਤਰ੍ਹਾਂ ਦੇ ਬਚਨ ਕਹੇ, ਉਹਨੇ ਗੱਲ ਮੰਨ ਲਈ। ਰਾਤ ਨੂੰ ਪਿਓ ਦੀ ਸੇਵਾ ਕਰਨ ਲੱਗ ਪਈ ਤੇ ਜਿੱਦਾਂ ਹੀ ਸਾਧ ਸੰਗਤ ਜੀ ਪਿਓ ਦੀ ਸੇਵਾ ਕਰਨ ਲੱਗ ਪਈ ਤੇ ਧਾਹਾਂ ਮਾਰ ਕੇ ਰੋਣ ਲੱਗ ਪਈ। ਸਵੇਰੇ ਜਦੋਂ ਗੁਰਬਾਣੀ ਦੀ ਸੰਥਿਆ ਦੀ ਕਲਾਸ ਲੱਗੀ, ਆ ਕੇ ਮੇਰੇ ਕੋਲ ਕਹਿੰਦੀ ਹੈ, ਕਹਿੰਦੇ ਮੈਨੂੰ ਧਰਮ ਦਾ ਹੰਕਾਰ ਹੋ ਗਿਆ ਸੀ। ਮੈਂ ਕਿਹਾ ਗੱਲ ਬਿਲਕੁਲ ਠੀਕ ਹੈ, ਧਰਮ ਜਿਹੜਾ ਹੈ ਇਹ ਹੰਕਾਰ ਨੂੰ ਮਿਟਾਉਂਦਾ ਹੈ। ਜੇ ਤੁਸੀਂ ਅੱਜ ਅੰਮ੍ਰਿਤਪਾਨ ਕਰ ਲਿਆ, ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਤੁਸੀਂ ਬੇਅਮ੍ਰਿਤੀਆਂ ਨੂੰ ਸਿੱਖ ਹੀ ਨਾ ਗਿਣੋ, ਜਾਂ ਜਿਹੜੇ ਮੋਨੇ ਨੇ ਉਹਨਾਂ ਨੂੰ ਹੱਥ ਹੀ ਨਾ ਲਗਾਓ ਵੀ ਇਹ ਤਾਂ ਜੀ ਹੋਰ ਹੀ ਨੇ, ਜਾਂ ਆਪਣੇ ਮਾਤਾ ਪਿਤਾ ਦਾ ਰਿਸਪੈਕਟ ਨਾ ਕਰੋ ਵੀ ਤੁਸੀਂ 2 ਕੁ ਵਜੇ ਉੱਠਦੇ ਨੇ ਤੇ ਮਾਤਾ ਪਿਤਾ 6 ਵਜੇ ਉੱਠਦੇ ਨੇ ਤੇ ਮਾਤਾ ਪਿਤਾ ਤੁਹਾਡੀ ਸੇਵਾ ਕਰਦੇ ਨੇ ਤੇ ਤੁਸੀਂ ਮਾਤਾ ਪਿਤਾ ਨੂੰ ਪੁੱਛਦੇ ਹੀ ਨਹੀਂ ਗੇ। ਇਹ ਬਿਲਕੁਲ ਗਲਤ ਗੱਲ ਹੈ। ਧਰਮ ਜਿਹੜਾ ਹੈ ਉਹ ਬੰਦੇ ਨੂੰ ਹੰਕਾਰੀ ਛੇਤੀ ਬਣਾ ਦਿੰਦਾ ਹੈ, ਜਿਹੜਾ ਨਕਲੀ ਧਰਮ ਹੈ। ਜਿਹੜਾ ਅਸਲੀ ਧਰਮ ਹੈ ਉਹ ਸਾਧ ਸੰਗਤ ਜੀ ਅੰਦਰੋਂ ਉਸ ਨੂੰ ਵੇਖ ਕੇ ਸ਼ਰਾਬੀ ਬੰਦਾ ਸ਼ਰਾਬ ਛੱਡ ਦਿੰਦਾ ਹੈ। ਧਰਮੀ ਬੰਦੇ ਨੂੰ ਵੇਖ ਕਰਕੇ ਸਾਧ ਸੰਗਤ ਜੀ ਨਫ਼ਰਤ ਨਹੀਂ ਪੈਦਾ ਹੁੰਦੀ। ਉਹਦਾ ਸੁਭਾਅ ਇਹੋ ਜਿਹਾ ਹੁੰਦਾ ਹੈ, ਮਿੱਠ ਬੋਲੜਾ, ਅਤ ਦੀ ਨਿਰਮਾਣਤਾ ਉਹਦੇ ਵਿੱਚ ਹੋਣੀ ਚਾਹੀਦੀ ਹੈ। ਜਿਹੜਾ ਸਾਧ ਸੰਗਤ ਜੀ ਘਰ ਦੇ ਵਿੱਚ ਕੋਈ ਬੇਅਮਰਤੀ ਭਰਾ ਹੋਵੇ, ਉਹਦੇ ਮਨ ਵਿੱਚ ਇੰਨੀ ਭਾਵਨਾ ਹੋਵੇ ਕਿ ਇਹ ਮੇਰਾ ਛੋਟਾ ਭਰਾ ਅੰਮ੍ਰਿਤਧਾਰੀ ਹੈ, ਮੈਂ ਇਹਦੇ ਆਖੇ ਲੱਗਾ, ਮੈਂ ਵੀ ਅੰਮ੍ਰਿਤਪਾਨ ਕਰਾਂ। ਤਿਨਾਂ ਦੇਖ ਮਨ ਚਾਅ ਉਠੰਦਾ, ਉਹਨਾਂ ਨੂੰ ਵੇਖ ਕੇ ਤਾਂ ਚਾਅ ਉੱਠਦਾ ਹੈ ਕਿ ਮੈਂ ਵੀ ਇਹੋ ਜਿਹਾ ਬਣਾਂ। ਪਰ ਸਾਧ ਸੰਗਤ ਜੀ ਦੁੱਖ ਦੀ ਗੱਲ ਹੈ, ਅੱਜ ਅੰਮ੍ਰਿਤਪਾਨ ਕੀਤਾ, ਦੂਜੇ ਦਿਨ ਕਿਸੇ ਨੂੰ ਬੰਦਾ ਹੀ ਨਹੀਂ ਸਮਝਣਾ। ਬਿਲਕੁਲ ਗਲਤ ਗੱਲ। ਅੰਮ੍ਰਿਤਪਾਨ ਕਰਨਾ ਤਾਂ ਸਕੂਲ ਦੇ ਵਿੱਚ ਐਡਮਿਸ਼ਨ ਲੈਣੀ ਹੈ, ਹੰਕਾਰ ਕਰਨਾ ਨਹੀਂ ਹੈ। ਅੰਮ੍ਰਿਤਪਾਨ ਕਰ ਲਿਆ, ਇਹਦਾ ਮਤਲਬ ਇਹ ਹੈ ਕਿ ਤੁਹਾਡਾ ਰਸਤਾ ਜਿਹੜਾ ਹੈ ਗੁਰੂ ਦੇ ਦਰ ਤੱਕ ਆਰੰਭ ਹੋਇਆ ਹੈ।
ਹਲੇ ਤਾਂ ਆਰੰਭਤਾ ਹੈ, ਹਲੇ ਤਾਂ ਬਹੁਤ ਕੁਝ ਹੋਣਾ ਹੈ, ਹਲੇ ਤਾਂ ਬਹੁਤ ਪਰਚੇ ਪੈਣੇ ਨੇ। ਇਸ ਕਰਕੇ ਇਹ ਆਰੰਭਤਾ ਦੀ ਗੱਲ ਹੈ, ਨਿਮਰਤਾ ਹੋਣੀ ਚਾਹੀਦੀ ਹੈ। ਬਾਣੀ ਜਪਜੀ ਸਾਹਿਬ ਦਾ ਪਤਾ ਨਹੀਂ, ਨਿਤਨੇਮ ਦਾ ਪਤਾ ਨਹੀਂ, ਤੇ ਸਾਧ ਸੰਗਤ ਜੀ ਵਿਖਾਵੇ ਵਾਲਾ ਧਰਮ। ਹੋ ਸਕਦਾ ਹੈ ਸੜਕ ਤੇ ਕੋਈ ਦੇਸੀ ਜਿਹਾ ਬੰਦਾ ਗੋਲ ਗੱਪੇ ਵੇਚ ਰਿਹਾ ਹੈ, ਕਿਰਪਾਨ ਉਹਨੇ ਛੋਟੀ ਜਿਹੀ ਪਾਈ ਤੇ ਸਾਧ ਸੰਗਤ ਜੀ ਟੁੱਟੀ ਜਿਹੀ ਦਸਤਾਰ ਉਹਨੇ ਬੱਧੀ, ਹੋ ਸਕਦਾ ਹੈ ਰੱਬ ਉਹਦੇ ਹਿਰਦੇ 'ਚ ਵਸਦਾ ਹੋਵੇ। ਹੋ ਸਕਦਾ ਹੈ ਧਰਮ ਜਿਹੜਾ ਹੈ ਬਾਹਰ ਦੇ ਵਿਖਾਵੇ ਦਾ ਕਨਸੈਪਟ ਨਹੀਂ ਹੈ। ਇਹ ਜ਼ਰੂਰੀ ਨਹੀਂ ਹੈ ਕਿ ਅਸੀਂ ਬਹੁਤ ਸੋਹਣੀ ਦਸਤਾਰ ਸਜਾਈ ਹੈ ਤੇ ਬਹੁਤ ਸੋਹਣੇ ਪ੍ਰੈਸ ਕੀਤੇ ਹੋਏ ਕੱਪੜੇ ਪਾਏ ਨੇ ਚਿੱਟੇ, ਅਸੀਂ ਸੰਤ ਹਾਂ, ਤੇ ਜਿਹੜਾ ਸਾਧ ਸੰਗਤ ਜ਼ਿਮੀਂਦਾਰ ਖੇਤਾਂ 'ਚ ਕੰਮ ਕਰ ਰਿਹਾ ਹੈ ਉਹ ਕੋਈ ਹੈ ਹੀ ਨਹੀਂ। ਹੋ ਸਕਦਾ ਹੈ ਉਹਦੇ ਲਾਗੇ ਲਾਗੇ ਰੱਬ ਫਿਰਦਾ ਹੋਵੇ ਤੇ ਸਾਡੇ ਕੋਲ ਰੱਬ ਬੈਠਦਾ ਹੀ ਨਾ ਹੋਵੇ। ਵੇਖਣ ਦਾ ਵਿਸ਼ਾ ਨਹੀਂ ਹੈ। ਰੱਬ ਜਿਹੜਾ ਹੈ ਉਹ ਸਾਧ ਸੰਗਤ ਜੀ ਹਿਰਦੇ 'ਚ ਵਸਦਾ ਹੈ ਗਰੀਬਾਂ ਦੇ। ਇਹ ਕੋਈ ਨਹੀਂ ਪਤਾ ਰੱਬ ਕਿਹਦੇ ਕੋਲ ਬੈਠਦਾ ਹੈ, ਤੇ ਜਿਹਦੇ ਕੋਲ ਬੈਠਦਾ ਉਹਨੂੰ ਵੀ ਨਹੀਂ ਪਤਾ ਲੱਗਦਾ ਕਿ ਰੱਬ ਮੇਰੇ ਲਾਗੇ ਲਾਗੇ ਘੁੰਮਦਾ। ਪਰਮੇਸ਼ਰ ਦੀ ਪ੍ਰਾਪਤੀ ਜਿਹੜੀ ਹੈ ਇਹ ਸਾਧ ਸੰਗਤ ਜੀ, ਇੱਕ ਵਾਰੀ ਅਸੀਂ ਟਕਸਾਲ 'ਚ ਪੜ੍ਹਦੇ ਸਾਂ ਤੇ ਕਥਾ ਸੁਣਦਿਆਂ ਸੁਣਦਿਆਂ ਮਨ ਵਿੱਚ ਇੱਕ ਫੁਰਨਾ ਆਇਆ, ਪ੍ਰਸ਼ਾਦਾ ਲੈ ਕਰਕੇ ਦਾਸ ਕਮਰੇ 'ਚ ਗਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਹੇ ਪਰਮੇਸ਼ਰ, ਕੋਈ ਤੇਰਾ ਪਿਆਰਾ ਭੇਜ, ਕੋਈ ਰੱਬ ਦਾ ਪਿਆਰਾ ਭੇਜ, ਉਹਨੂੰ ਮੈਂ ਪ੍ਰਸ਼ਾਦਾ ਛਕਾਵਾਂ, ਫਿਰ ਮੈਂ ਛਕਾਂਗਾ, ਓਨਾ ਚਿਰ ਮੈਂ ਪ੍ਰਸ਼ਾਦਾ ਨਹੀਂ ਛਕਾਂਗਾ। ਇੰਜ ਅਰਦਾਸ ਕੀਤੀ ਤੇ ਬੈਠਾ ਰਿਹਾ। ਰੱਬ ਨੇ ਅਰਦਾਸ ਸੁਣ ਲਈ। 5 ਕੁ ਮਿੰਟ ਬਾਅਦ ਇੱਕ ਛੋਟਾ ਜਿਹਾ ਬੱਚਾ ਆਇਆ, ਗੰਦੀ ਜਿਹੀ ਦਸਤਾਰ ਤੇ ਸਾਧ ਸੰਗਤ ਟੁੱਟਾ ਜਿਹਾ ਗਾਤਰਾ, ਟੁੱਟੀ ਜਿਹੀ ਕਿਰਪਾਨ ਤੇ ਗੰਦਾ ਜਿਹਾ ਉਹਦਾ ਝੋਲਾ ਜਿਹਾ ਪਾਇਆ ਤੇ ਸਾਰੇ ਕਮਰਿਆਂ ਵਿੱਚੋਂ ਜੂਠੇ ਬਰਤਨ ਇਕੱਠੇ ਕਰਦਾ ਫਿਰੇ ਤੇ ਮੈਨੂੰ ਆਖੇ ਵੀ ਭਾਈ ਸਾਹਿਬ, ਤੁਹਾਡੇ ਕਮਰੇ ਜੂਠੇ ਬਰਤਨ ਹੈਗੇ ਆ? ਮੈਂ ਕਿਹਾ ਹੈਗੇ ਆ, ਤੂੰ ਅੰਦਰ ਆ ਪਹਿਲਾਂ, ਤੈਨੂੰ ਪ੍ਰਸ਼ਾਦਾ ਛਕਾਈਏ। ਤੇ ਸਾਧ ਸੰਗਤ ਜੀ, ਰੱਬ ਦਾ ਪਤਾ ਨਹੀਂ ਰੱਬ ਕਿਹਦੇ ਤੇ ਪ੍ਰਸੰਨ ਹੁੰਦਾ ਏ। ਹੋ ਸਕਦਾ ਹੈ ਜਿਹਦੇ ਨਾਲ ਤੁਸੀਂ ਲਾਗੇ ਬੈਠਣ ਨੂੰ, ਸਾਧ ਸੰਗਤ ਬੈਠਣ ਨੂੰ ਵੀ ਪਸੰਦ ਨਾ ਕਰੀਏ, ਹੋ ਸਕਦਾ ਹੈ ਉਹਦੇ ਹਿਰਦੇ 'ਚ ਰੱਬ ਵਸਦਾ ਹੋਵੇ। ਰੱਬ ਕਿਹਦੇ ਕੋਲ ਬੈਠਦਾ ਇਹਦਾ ਪਤਾ ਨਹੀਂ। ਰੱਬ ਹਿਰਦੇ ਸਾਫ਼ ਵੇਖਦਾ ਏ, ਇਹਦਾ ਹਿਰਦਾ ਕਿੰਨਾ ਕੁ ਨਿਰਮਲ ਹੈ। ਰੱਬ ਨੇ ਪੈਸਾ ਨਹੀਂ ਵੇਖਣਾ, ਰੱਬ ਨੇ ਧਰਮ ਨਹੀਂ ਵੇਖਣਾ, ਰੱਬ ਨੇ ਵੇਖਣਾ ਹੈ ਇਨੋਸੈਂਟ ਪੁਣਾ, ਵੀ ਇਹਦੇ ਹਿਰਦੇ 'ਚ ਵਲਛਲ ਤਾਂ ਨਹੀਂ, ਚਲਾਕੀਆਂ ਤਾਂ ਨਹੀਂ, ਇਹਦੇ ਹਿਰਦੇ 'ਚ ਕੋਈ ਛਲ ਵਲਛਲ ਕਪਟ ਤਾਂ ਨਹੀਂ, ਵਿਖਾਵਾ ਤਾਂ ਨਹੀਂ ਕਰਦਾ। ਰੱਬ ਨੇ ਪ੍ਰੇਮ ਵੇਖਣਾ ਹੈ। ਜਿੰਨਾ ਕੁ ਸਾਧ ਸੰਗਤ ਜੀ ਸਾਫ਼ ਤੇ ਸੁਥਰਾ ਤੇ ਨਿਰਮਲ ਪ੍ਰੇਮ ਹੋਵੇਗਾ, ਓਨਾ ਹੀ ਰੱਬ ਲਾਗੇ ਹੋ ਕਰਕੇ ਉਹਨਾਂ ਦੇ ਕੋਲ ਬੈਠਦਾ ਹੈ। ਮਹਾਰਾਜ ਆਖਦੇ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ। ਵੱਡਿਆਂ ਸਿਉ ਕੈ ਰੀਸ, ਜਿੱਥੈ ਨੀਚ ਸਮਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ਼। ਇਹ ਤਾਂ ਵਾਹਿਗੁਰੂ ਨੂੰ ਪਤਾ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਪਤਾ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ, ਉਹ ਮਰਦਾਨੇ ਨੂੰ ਨਾਲ ਲਈ ਫਿਰਦੇ ਨੇ। ਵੱਡੇ ਵੱਡੇ ਵਿਦਵਾਨ, ਵੱਡੇ ਵੱਡੇ ਪੰਡਿਤ, ਵੱਡੇ ਵੱਡੇ ਆਲਮ ਫਾਜ਼ਲ, ਉਹ ਸਾਧ ਸੰਗਤ ਜੀ ਹੰਕਾਰੀ ਬਣੇ ਫਿਰਦੇ ਨੇ। ਤੇ ਮਰਦਾਨਾ ਜਿਹਨੂੰ ਕੋਈ ਗਿਆਨ ਨਹੀਂ, ਕੋਈ ਗ੍ਰੰਥ ਨਹੀਂ ਪੜ੍ਹਿਆ, ਕੋਈ ਵਿਦਵਾਨ ਨਹੀਂ, ਕੋਈ ਭਾਸ਼ਾ ਦਾ ਗਿਆਨ ਨਹੀਂ, ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਮਲੇ ਨੂੰ ਨਾਲ ਨਾਲ ਮਹਾਰਾਜ ਸੱਚੇ ਪਾਤਸ਼ਾਹ ਨਾਲ ਲਈ ਫਿਰਦੇ ਨੇ। ਕਿਉਂ? ਕਹਿੰਦੇ ਉਹਦਾ ਹਿਰਦਾ ਨਿਰਮਲ ਹੈ।
ਉਹਦੇ ਹਿਰਦੇ 'ਚ ਪ੍ਰੇਮ ਹੈ। ਗੁਰੂ ਨੇ ਪ੍ਰੇਮ ਵੇਖਣਾ ਹੈ, ਗੁਰੂ ਨੇ ਗਿਆਨ ਨਹੀਂ ਵੇਖਣਾ, ਗੁਰੂ ਨੇ ਕਿਤਾਬੀ ਗਿਆਨ ਨਹੀਂ ਵੇਖਣਾ, ਗੁਰੂ ਨੇ ਪੈਸਾ ਨਹੀਂ ਵੇਖਣਾ, ਗੁਰੂ ਨੇ ਚਿਹਰਾ ਮੋਹਰਾ ਨਹੀਂ ਵੇਖਣਾ, ਗੁਰੂ ਨੇ ਇਹ ਨਹੀਂ ਵੇਖਣਾ ਤੂੰ ਕਿੰਨੀ ਸੇਵਾ ਕੀਤੀ ਹੈ, ਕਿੰਨੀ ਬਾਣੀ ਪੜ੍ਹੀ ਹੈ। ਗੁਰੂ ਨੇ ਇਹ ਵੇਖਣਾ ਤੇਰਾ ਹਿਰਦਾ ਕਿੰਨਾ ਕੁ ਨਿਰਮਲ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਵਿਛੋੜੇ ਦਾ ਦੁੱਖ ਜਿਹੜਾ ਹੈ, ਇਹ ਮਾਤਾ ਤ੍ਰਿਪਤਾ ਜੀ ਦੇ ਮਨ ਵਿੱਚ ਪੈਦਾ ਹੋਇਆ।